ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾਸਾਂਸੀ ਤੋਂ।
ਕੱਟੇ ਆ ਤੇ ਕੱਟੀਆਂ।
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 7-8 ਪਸ਼ੂ ਵਿਖਾਉਣੇ ਆ, ਤੋਕੜਾਂ ਗੱਭਣਾਂ ਤੇ ਸੱਜਣਾ ਸੂਈਆਂ ਝੋਟੀਆਂ।
ਹਾਂਜੀ, ਤੇ ਇੱਥੇ ਹੀ ਅਜੇ ਵੀਰ ਹੋਣਾ ਕੋਲ।
ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ।
ਆ ਜਾ।
ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਮਾਲਾ ਮਾਲਾ ਕਿਹੜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਬਣਾਇਆ ਮੰਡੀ ਵਾਲਾ ਮਾਹੌਲ।
ਮੰਡੀ ਵਾਲਾ ਹੀ ਹੁੰਦਾ ਭਾਜੀ। ਤੁਸੀਂ 2-3 ਦਿਨ ਨਾਗੇ ਪਾਏ ਆ, ਮੈਂ ਤੁਹਾਨੂੰ ਕਿਹਾ ਆਓ ਆਓ, ਤੁਸੀਂ ਕਿਹਾ ਨਹੀਂ, ਤੁਸੀਂ ਗਏ ਕੋਈ।
ਹਾਂਜੀ ਹਾਂਜੀ, ਕੰਮ ਜਿਹਾ ਪੈ ਗਿਆ ਸੀ ਕੋਈ ਜ਼ਰੂਰੀ, ਤਾਂ ਕਰਕੇ।
ਹਾਂਜੀ ਹਾਂਜੀ, ਮਾਲ ਤੇ ਇਦਾਂ ਰੋਜ਼ ਆਉਂਦਾ, ਵਿਕ ਜਾਂਦਾ ਵਾ।
ਠੀਕ ਹੈ, ਠੀਕ ਹੈ।
ਆ ਵੀ ਆ 4-5 ਡੰਗਰ ਹੁਣੇ ਆਏ ਅਜੇ, ਤੇ ਮੈਂ ਚੱਲ ਪਾ ਲਈਏ, ਫਿਰ ਉਸੇ ਵੇਲੇ ਤੁਹਾਨੂੰ ਮੈਂ ਫੋਨ ਕਰਦਾ, ਮੈਂ ਭਾਜੀ ਆ ਜਾਓ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
Phone number?
8264142131। ਤੁਹਾਨੂੰ ਮਾਲ ਭਾਜੀ ਤੁਹਾਨੂੰ ਪਤਾ ਰੇਟ ਜਾਇਜ਼ ਹੁਣ ਫੇਰ ਹੀ ਵਿਕਦਾ ਵਾ।
ਹਾਂਜੀ ਹਾਂਜੀ, ਬਿਲਕੁਲ ਸਹੀ ਆ।
ਮੁੱਲ ਅੱਜ ਪਾਉਣੇ ਆਪਾਂ ਨਿੱਕੇ ਨਿੱਕੇ ਹੀ, ਹਾਂ ਨਾ ਜੀ ਚੋਂ 200 ਛੋੜ ਹੋਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਅੱਜ ਡੰਗਰ ਆਪਣੇ ਕੋਲ ਹੈਗੇ 6-7, ਉਧਰੋਂ ਕਰ ਲਈਏ ਸ਼ੁਰੂ।
ਤੇ ਸ਼ੁਰੂਆਤ ਇੱਧਰੋਂ ਕਰੀਏ। ਠੀਕ ਹੈ, ਠੀਕ ਹੈ। ਲਓ ਬਾਈ ਜੀ, 7-8 ਪਸ਼ੂ ਆਪਾਂ ਦਿਖਾਉਣੇ ਆ, ਚੈੱਕ ਕਰੋ ਤੁਸੀਂ
ਸਾਰੇ ਭਾ ਹੀ ਹੈਗੇ ਆ, ਸਾਰੇ ਵੀਰ ਵੀਡੀਓ ਵੇਖਣ।
ਮੈਂ ਨਾ ਖੁਰਲੀਆਂ ਭਰਤੀਆਂ ਅੱਜ ਤੇ ਹਰਮਨ ਨੇ।
ਲੇਵੇ ਲੂਵੇ।
ਮੈਂ ਨਾ ਕੁੰਡੇ ਸਾਰੇ ਭਰਤੇ ਆ ਤੇ
ਆਹ ਹੁਣੇ ਆਈਆਂ ਬਾਈ ਦੇ ਕੋਲ ਝੋਟੀਆਂ ਤੇ ਹਾਥੀ ਵਜੇ ਬਾਹਰ ਲੱਗਾ। ਤੇ ਬਾਈ ਆ ਪਹਿਲੇ ਨੰਬਰ ਤੇ ਝੋਟੀ ਇਹ ਕਿਵੇਂ ਜੇ?
ਆ ਇਹ ਪਹਿਲਾ ਸੂਆ ਭਾਈ ਝੋਟੀ ਸੂਈ ਜੇ, ਆ ਕੱਟਾ ਇਹ ਮਗਰ, ਸੂਈ ਨੂੰ 13-14 ਦਿਨਾਂ ਦੇ ਲਾਗੇ ਬੰਨੇ ਟਾਈਮ ਹੋਇਆ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਹਦੀ ਚਵਾਈ ਹੋ ਕੇ ਹੁਣ ਆਈ ਜੇ, ਉਹ ਤਾਂ ਆਪਾਂ ਪਾਉਣੀ ਨਹੀਂ ਸੀ, ਤੁਸੀਂ ਆਖਿਆ ਪਾ ਦੇ ਹਰਮਨ, ਤਾਂ ਆਪਾਂ ਪਾਉਣੀ ਹੈ।
ਅੱਛਾ ਜੀ। ਠੀਕ ਹੈ, ਠੀਕ ਆ।
ਹਾਂਜੀ, ਦੁੱਧ 8 ਕਿਲੋ ਹੋਊਗਾ, 7 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਤੇ ਇਹ ਕੋ ਕਿੰਨਾ ਦੁੱਧ ਦਾ?
ਚੋਣ ਚਾਣ ਇੱਕ ਨੰਬਰ ਲੱਗੀ, ਭੂਰ ਛੱਟਾ ਘਾਟ ਵੱਧ ਨਹੀਂ ਜੇ, ਛੋਟੇ ਸਿੰਗ ਦੀ ਝੋਟੀ ਏ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ। ਸੂਆ ਕਿੰਨਾ ਦੱਸਿਆ ਪਹਿਲਾ?
ਸੂਆ ਭਾਜੀ ਪਹਿਲਾ ਜੀ,
ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ 7 ਤੋਂ 8 ਲੀਟਰ ਜਿਹੜਾ ਦੁੱਧ ਤਿਆਰ ਆ।
ਵੇਖੋ ਛੋਟੇ ਸਿੰਘ ਦੀ ਝੋਟੀ।
ਸੂਈ ਨੂੰ ਕੋਈ ਟਾਈਮ ਲਗਭਗ 15 ਕੁ ਦਿਨ ਦੇ ਆਸ-ਪਾਸ ਟਾਈਮ ਦੱਸਦੇ ਵੀਰ ਹੋਣੀ।
ਠੀਕ ਹੈ, ਬੱਚਾ ਖਾ ਕੇ ਇੱਧਰ ਕਰ ਲਓ। ਆ ਮਾਰਦੀ ਮਾਰੀ ਖੋਲਣਾ
ਤੇ ਚਵਾਈ ਇਹਦੀ ਬਾਈ ਹੋਣਾਂ ਨੇ ਕਰਕੇ ਲਿਆਂਦੀ ਜੇ, ਕੋਈ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਵੇ। ਤੇ ਬਾਕੀ ਕੱਦ ਵਜਨ ਦੀ ਚੰਗੀ ਆ ਤੇ
ਲੈ ਗਿਆ।
ਕੱਟਾ ਪਛਾਣ ਕਰ
ਸਿੰਗ ਸੁੰਗ ਵੀ ਬੜਾ ਚੰਗਾ ਲੱਗਾ। ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਆ, ਨਿੱਘਾ ਨਿੱਘਾ ਜਿਹਾ ਸਿੰਗ ਆ।
ਪਰਾਂ ਨੂੰ, ਆ ਬੁਰਜੀ ਤੋਂ ਪਰਾਂ ਨੂੰ ਕਰ ਦੇ।
ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਜੇ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਫਾੜੇ ਦੀ ਪੂਛ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਤੇ ਅਡਰ ਕੁਆਲਿਟੀ।
ਇਹ ਚਵਾਈ ਹੋ ਕੇ ਆਈ ਭਾਜੀ, ਗੱਡੀ ਉਹ ਲੱਗੀ ਜੇ, ਵੇਖ ਲਓ। ਕੋਈ ਵੀਰ ਸ਼ਾਮਾਂ ਨੂੰ ਬਣੀ ਦੀ ਵੀਡੀਓ ਪਵਾਲੇ, ਬੇਸ਼ੱਕ ਸਾਡੇ ਕੋ ਫੇਰ ਲੈ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਹੋਣਾ?
ਮੁੱਲ ਭਾਜੀ ਦਾ 85,000 ਕਰਦੇ ਜੇ, ਤੇ ਹਾਂ ਨਾ ਜੀ ਚੋਂ 100-200 ਰੁਪਿਆ ਛੋੜ ਹੀ ਹੋਣੀ, 72,000 ਦੀ ਦਵਾਂਗੇ, 70 ਦੇ ਦੋ ਦੀ ਭਾਜੀ।
ਅੱਛਾ ਜੀ। ਠੀਕ ਹੈ। ਲਓ ਬਾਈ ਜੀ, 72,000 ਦੀ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ, ਆਹ ਵਿਖਾ ਲਓ ਝੋਟੀ ਭਾਜੀ,
ਲਓ ਬਾਈ ਜੀ, ਕਰੋ
ਲਓ।
ਇਹ ਝੋਟੀ ਦਾ ਦੂਜਾ ਸੂਆ, ਇਹ ਲੇਵਾ ਵਿਖਾ ਲਓ, ਕਹਿ ਤੇ ਦੇਨੇ ਫੁੱਟ ਫੁੱਟ ਬਾਹਰ ਆਈ ਆ, ਤੁਸੀਂ ਦੱਸੋ ਆਈ ਤੇ ਨਹੀਂ ਆਈ।
ਚੈੱਕ। ਨਹੀਂ, ਆਈ ਆਈ ਆ ਜੀ।
ਸੂਈ ਨੂੰ ਇਹਨੂੰ ਵੀ ਭਾਜੀ 10-12 ਦਿਨਾਂ ਲਾਗੇ ਬੰਨੇ ਟਾਈਮ ਹੋਇਆ, ਉਹ ਕੱਟਾ ਜੇ ਮਗਰੇ ਤੇ।
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਹਾਂਜੀ, ਚੋਣ ਚਾਣ ਇੱਕ ਨੰਬਰ, ਦੁੱਧ ਭਾਜੀ 12 ਕਿਲੋ ਜੇ ਪੱਕਾ ਝੋਟੀ ਦੇ, ਜਿਹੜਾ ਮਿਲ ਲੈਣਾ ਵਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਝੇਗ ਵਾਲਾ ਭਾਵੇਂ 13 ਕਹਿ ਦੋ, 14 ਕਹਿ ਦੋ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਕੱਦ ਵਜਨ ਇਹਦਾ ਵੀ ਚੰਗਾ ਆ ਗਿਆ ਤੇ ਦੂਜਾ ਸੂਆ ਸੂਈ ਜੇ।
ਰਾਜੀ ਵੇਖੋ ਝੋਟੀ ਕਿੱਡੀ ਭਾਜੀ, ਪਲੀ ਪੁਲੀ ਵੇਖੋ ਪਿੱਛੋਂ।
ਲਓ ਜੀ, ਫੇਸ ਕੁਆਲਿਟੀ ਤੇ ਸਿੰਘ ਸੁੰਗ ਇਹਨੂੰ ਵੀ ਚੰਗਾ ਲੱਗਾ ਵਾ। ਤੇ ਬਾਕੀ HF ਗਾਵਾਂ ਵਾਂਗੂ ਹੀ ਬਣੀ ਪਈ ਆ ਕਰਮ ਵਾਲੀ। 12 ਲੀਟਰ ਜਿਹੜਾ ਇਸ ਟਾਈਮ ਕੋ ਮੌਕੇ ਦੇ ਦੁੱਧ ਤਿਆਰ ਆ। ਇਹ ਕਿੰਨਾ ਕੱਢ ਦੂਗੀ ਦੁੱਧ?
ਦੁੱਧ ਭਾਈ ਜ਼ਿਆਦਾ ਨਹੀਂ ਆਪਾਂ ਆਂਦੇ, ਤੁਹਾਨੂੰ ਪਤਾ ਜ਼ਿਆਦਾ ਨਹੀਂ ਤੇ ਕਿਲੋ 2 ਕਿਲੋ ਦੀ ਟਾਪ ਮਾਰ ਜੂਗੀ। 13-14 ਕਿਲੋ ਦੁੱਧ ਝੋਟੀ ਚਵਾਈ ਜਾਊ ਰਮਾਨ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 13-14 ਲੀਟਰ ਜਿਹੜਾ ਦੁੱਧ ਭਰੀ ਜਾਊਗੀ, ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਚੋਣ ਚਵਾ ਇੱਕ ਨੰਬਰ ਭਾਜੀ ਝੋਟੀ ਦਾ ਹੋਊਗਾ। ਪਿੱਠ ਵੇਖੋ, ਲੇਵਾ ਵੇਖੋ ਕਿਹੜਾ ਲੱਗਾ ਵਾ।
ਲਓ ਬਾਈ ਜੀ, ਕਰੋ ਚੈੱਕ, ਆਨ ਫੁੱਟ ਫੁੱਟ ਹੀ ਬਾਹਰ ਨੂੰ ਆਈ ਪਈ ਆ।
ਕੋਈ ਸਾਈਡ ਨਹੀਂ ਜੇ, ਵੇਖ ਲਓ ਭਾਜੀ, ਬਰਾਬਰ ਦਾ ਤੇ ਉਹ ਚੱਡਾ ਜਵਾਨਾ।
ਠੀਕ ਹੈ, ਠੀਕ ਹੈ ਜੀ।
ਪਿੱਠ ਪੂੜਾ ਵਿਖਾਓ ਮਗਰੋਂ।
ਲਓ ਬਾਈ ਜੀ, ਪਿੱਠ ਪੂੜਾ ਵੀ ਚੰਗਾ ਆ ਗਿਆ ਤੇ ਨਾੜਾਂ ਨੂੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ। ਤੇ ਇਹਦਾ ਮੁੱਲ?
ਇਹਦਾ ਮੁੱਲ ਕਰਨ ਭਾਈ ਜੋ ਮਰਜ਼ੀ ਕਰੀਏ, ਝੋਟੀ ਦਾ ਮੁੱਲ ਇਹਦਾ 1.20 ਜੇ। ਹਾਂ ਨਾ 1.15 ਦੀ ਦੇ ਦਾਂਗੇ, ਤੇ ਜੇ ਕਰਾਉਣਾ ਮਾਨ ਤਾਨ ਤੇ ਕਰਾ ਲਓ ਥੋੜਾ ਬਹੁਤਾ।
ਅੱਛਾ ਜੀ, ਜੇ ਦੱਸ ਦੋ ਵੀ ਹਾਂ ਨਾ ਜੀ।
ਦੋ ਛੱਡ ਦਾਂਗੇ ਭਾਜੀ, 1.13 ਦੀ ਦੇ ਦਾਂਗੇ ਝੋਟੀ।
ਠੀਕ ਹੈ। ਲਓ ਜੀ, 1,13,000 ਦੀ ਤੇ ਦੁੱਧ 14 ਲੀਟਰ ਭਰੀ ਜਾਊਗੀ।
ਹਾਂਜੀ।
ਤੇ ਆਜੋ ਬਾਈ ਤੀਜੇ ਨੰਬਰ ਤੇ। ਬਈ ਆਹ ਝੋਟੀ ਬਾਰੇ?
ਆਹ ਝੋਟੀ ਭਾਈ ਦਿਨ 20 22 ਖੜਦੀ ਏ।
ਅੱਛਾ ਜੀ।
ਝੋਟੀ ਦਾ ਕੱਦ ਵਿਖਾ ਲਓ ਕਿੱਡਾ, ਮਗਰੋਂ ਚੜਾਈਆਂ ਵਿਖਾ ਲਓ, ਵੱਧਣਾ ਕਿੱਡੀਆਂ ਵਾ।
WhatsApp ਤੇ ਘੱਲ ਦਿਓ।
ਲਓ ਬਾਈ ਜੀ, ਕਰੋ ਚੈੱਕ, 20 ਕੁ ਦਿਨ ਲੈ ਜਾਊਗੀ ਅਜੇ।
ਬਹਾਨੇ ਦੀਆਂ ਢਿੱਲਾਂ ਵੇਖ ਲਓ, ਅਜੇ ਬਣਨੀ ਪੂਰੀ, ਡਰਦੀ ਆ ਥੋੜੀ ਜੀ।
ਥਾਣ ਥੂਣ ਇਹਨੂੰ ਵੀ ਬਹੁਤ ਚੰਗਾ ਲੱਗਾ।
ਪਿੱਛੋਂ ਪਿੱਠ ਵੇਖੋ ਕਿੱਡੀ ਚੜਾਈ ਝੋਟੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਵਾ। ਇਹਨੇ ਕਿੰਨਾ ਸੂਆ ਸੂਣਾ?
ਇਹਨੇ ਵੀ ਦੂਜਾ ਸੂਆ ਸੂਣਾ ਏ, ਪਹਿਲੇ ਸੂਏ 11-12 ਕਿਲੋ ਦੁੱਧ ਭਰਿਆ ਵਾ।
ਅੱਛਾ ਜੀ,
ਐਤਕੀ ਵੀ 13-14 ਕਿਲੋ ਵਾਲੀ ਝੋਟੀ ਆ। ਬਾਕੀ ਦਿਨ ਭਾਜੀ 20 ਖੜਦੀ ਆ, ਆਪਾਂ ਸਾਂਭ ਛੱਡ ਕੇ ਦਵਾਂਗੇ ਝੋਟੀ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਕਰੋ ਚੈੱਕ ਤੇ ਕੱਦ ਵਜਨ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ।
ਭਲਾ ਕੋਈ ਵੀਰ ਵੇਚਣਾ ਨਾ ਲੈ ਜਾਏ, ਸਾਂਭ ਕੇ ਵੇਚ ਲੈ, 10,000 ਰੁਪਇਆ ਝੋਟੀ ਛੱਡੂਗੀ।
ਨੀਲੀ ਦੇ ਵਿੱਚ ਆ ਗਈ ਜੇ। ਬਾਕੀ ਪਿੱਠ ਪੁੜੇ ਨਾਲੋਂ ਤੇ ਮੰਜਾ ਹੀ ਡੈਂਦਾ ਜੇ, ਬਹੁਤ ਹੀ ਚੌੜਾ ਪਿੱਠ ਪੁੜਾ ਆ ਗਿਆ।
ਦੱਸੋ।
ਕਿੱਡੀ ਝੋਟੀ ਆ ਭਾਜੀ ਵੇਖੋ।
ਠੀਕ ਹੈ ਜੀ।
ਦੱਸਿਆ ਜੱਟੇ।
ਤੇ ਬਾਕੀ ਢਿੱਲਾਂ ਢਿੱਲਾਂ ਵੀ ਜਿਹੜੀਆਂ ਕਾਫੀ ਹਵਾਨੇ ਦੇ, ਸੂਣ ਤੱਕ ਹਵਾਨਾ ਚੰਗਾ ਬਣਾ ਜਾਣਾ ਇਹਨਾਂ ਨੇ ਕਰਮ ਵਾਲੀ ਨੇ।
ਦੱਸੋ। ਦੱਸੋ ਨੰਬਰ ਮੈਂ ਕਿਹਾ।
ਕਰੋ ਜੀ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਜੇ।
ਹਾਂਜੀ, ਆਹੋ।
ਇਹਦਾ ਮੁੱਲ ਵੀਰ?
ਲਾ ਲਿਆ, ਲਾ ਲਿਆ।
ਇਹਦਾ ਮੁੱਲ ਭਾਈ 85,000 ਜੇ, ਤੇ ਹਾਂ ਨਾ ਦਵਾਂਗੇ ਆਪਾਂ 82,000 ਦੀ।
ਅੱਛਾ ਜੀ,
ਵੇਖ ਲਓ ਵੱਡੀ ਝੋਟੀ ਜੇ।
ਮੈਂ ਕਿਹਾ ਲਾ ਲਿਆ ਜੋ।
ਠੀਕ ਹੈ, ਠੀਕ ਹੈ।
20 ਦਿਨ ਸਾਂਭਿਆ, ਤੁਹਾਨੂੰ ਪਤਾ ਭਾਜੀ ਲੱਖੋਂ ਬਾਹਰ ਝੋਟੀ ਵੇਚਦੀ ਆ।
ਹਾਂਜੀ ਹਾਂਜੀ,
ਬਾਕੀ ਵੇਖ ਲਓ ਹੁਣ ਆਪਾਂ ਸਾਂਭ ਛੱਡ ਕੇ ਦੇ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਚੁੱਡੇ ਵੱਲੋਂ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ
96।
ਬਾਕੀ ਵੱਡੀ ਝੋਟੀ ਆ ਭਾਜੀ ਪੂਰੀ।
ਵਾ ਤੇ ਪਿੱਠ ਪੁੜਾ ਵੀ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ, ਇਹ ਲਾ ਲਿਆ।
ਤੇ 82,000, ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ।
ਜ਼ਰੂਰ ਵੀਰ ਭਰਾ ਫੋਨ ਲਾਵੇ ਭਾਜੀ, ਮੋੜਦੇ ਨਹੀਂ ਆ।
ਇਹ ਲਾ ਲਿਆ, ਹਾਂਜੀ, ਲਾ ਲਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਆਹ ਕਿਵੇਂ ਮੈਂ?
ਇਹ ਲਾ ਲਿਆ ਵਾ 98 150।
ਆ ਮੈਂ ਨਾ ਭਾਜੀ ਬੱਚਾ ਮਰਿਆ, ਇਹ ਦੁੱਧ 7 ਕਿਲੋ ਇਹਦੇ ਕੋ ਪੱਕਾ।
96।
ਅੱਛਾ ਜੀ,
ਹਾਂ, ਲੇਵਾ ਵਿਖਾ ਦੋ, ਚੋਣ ਚਾਣ ਇਹ ਵੀ ਇੱਕ ਨੰਬਰ ਜੀ।
96 192।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਤਲੇ ਚੰਮ ਵਾਲੀ ਆ ਗਈ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਚੰਮ ਤੇ।
ਠੀਕ ਆ ਜੀ। ਚਲੋ ਠੀਕ, ਠੀਕ ਹੈ ਜੀ।
ਇਹ ਵੀ ਨੀਲੀ ਦੇ ਪੱਖ ਰੱਖਦੀ ਆ। ਤੇ 7 ਲੀਟਰ ਇੱਕੋ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਹੈ।
ਦੇਖੋ ਭਾਜੀ, ਇਹਦਾ ਮੁੱਲ ਭਾਜੀ ਨਿਗਾਹ ਜਿਹਾ ਭਲਾ ਕੋਈ ਵੀਰ ਸਾਰੀ ਗਰਮੀਆਂ ਚ ਹੋ ਗਏ ਫੇਰ ਓਨੇ ਦੀ ਵੇਚ ਦੇ।
ਅੱਛਾ ਜੀ,
ਹਾਂਜੀ।
ਇਹ ਭਾਜੀ ਚਕੰਦਾ ਨਸਲ ਜੇ, ਚਕੰਦਾ ਨਸਲ ਕਦੀ ਸੁਣਿਆ?
ਲਓ ਬਾਈ ਜੀ, ਆ ਗਿਆ ਤੋਹਫਾ। ਚਕੰਦਾ।
ਇਹ ਚਕੰਦਾ ਨਸਲ ਮੈਂ ਜੇ, ਪਤਲੀ ਚਮੜੀ ਦੀ।
ਨਾ, ਇਹ ਤੁਹਾਡੇ ਕੋਲ ਸੁਣਿਆ ਪਹਿਲੀ ਵਾਰੀ।
ਚਕੰਦਾ।
ਚਕੰਦਾ ਨਸਲ ਨੀਲੀ ਨੂਲੀ ਦੀਆਂ ਤਾਂ ਸੁਣੀਆਂ ਸੀ, ਇਹ ਕਿਹੜੀ ਨਵੀਂ ਕੱਢ ਮਾਰੀ ਏ?
ਹਾਂਜੀ ਹਾਂਜੀ, ਇਹ ਚਕੰਦਾ ਨਸਲ ਭਾਜੀ, ਜਿੰਨਾ ਕੋ ਆਪਾਂ ਲਿਆਂਦੀ ਹੈ ਨਾ, ਉਹਨਾਂ ਸਾਨੂੰ ਕਿਹਾ, ਆਂਦਾ ਹਰਮਨ ਇਹ ਚਕੰਦਾ ਨਸਲ ਮੈਂ ਹੀ
ਹਾਂਜੀ। ਅੱਛਾ ਜੀ, ਚਲੋ ਜੀ, ਹੋ ਸਕਦੀ ਆ।
ਆਂਦਾ, ਇਹਨੂੰ ਜਿੰਨਾ ਪਾਏਗਾ ਓਨਾ ਹੀ ਇਹਨੇ ਕਰੀ ਜਾਣਾ।
ਮਾਰਦੇ ਸਰਚ।
ਅੱਛਾ ਅੱਛਾ।
ਹਾਂਜੀ,
ਲਓ ਜੀ, ਪਤਲੇ ਚੰਮ ਵਾਲੀ ਆ ਕੋਈ, ਬਾਕੀ ਸੇਵਾ ਵਾਲਾ ਭਰਾ ਲੈ ਗਿਆ ਤੇ ਦੁੱਧ ਚਲੋ ਚੰਗਾ ਕਰ ਜੂਗੀ ਇਹ ਵੀ। ਤੇ ਨਸਲ ਬਾਈ ਨੇ ਦੱਸੀ ਜੇ ਨਵੀਂ ਕੋਈ ਸਾਨੂੰ ਤੇ ਆਪ ਪਹਿਲੀ ਵਾਰੀ ਪਤਾ ਲੱਗਾ।
ਇਹ ਚਕੰਜਾ ਨਸਲ ਆ ਭਾਜੀ ਇਹ। ਵੇਖੋ,
ਤੇ ਕਰੋ ਚੈੱਕ ਤੁਸੀਂ ਚੱਡਾ ਚੁੱਡਾ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ 56,000 ਜੇ, ਇਹ ਹਾਂ ਨਾ ਹੀ ਦੇ ਦਾਂਗੇ 52,000 ਚ 200 ਛੋੜ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, 52,000 ਚੋਂ 200 ਰੁਪਿਆ ਛੋੜ।
ਹਾਂਜੀ, ਜਿਆਦਾ ਨਹੀਂ ਆਪਾਂ ਤੇ ਭਾਜੀ 42 43,000 ਦੀ ਫੰਡਰਾਂ 'ਚ ਵੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਗਰਮੀਆਂ 2-4 ਮਹੀਨੇ ਚੋ ਕੇ ਵੀਰ ਕੋ ਜਦੋਂ ਮਰਜ਼ੀ ਇਹਨੂੰ ਵੇਚ ਲੇ। ਤੁਹਾਨੂੰ ਪਤਾ ਨਿੱਕਾ ਜਿਹਾ ਮੁੱਲ ਆ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆ ਜਾਓ ਹੁਣ ਪੰਜਵੇਂ ਨੰਬਰ ਤੇ। ਆਹ ਕਿਵੇਂ ਝੋਟੀ?
ਹਾਂਜੀ, ਆ ਵੀ ਮਈ ਭਾਜੀ ਚੋ ਕੇ ਆਈ ਏ।
ਹਾਂਜੀ, ਆਹੋ, ਲੈ ਆਨੇ ਆ।
ਆਹ ਝੋਟੀ ਤੇ ਉਹ ਪਰਲੀ ਝੋਟੀ ਇਕੱਠੀਆਂ ਆਈਆਂ ਜੇ ਹੁਣ। ਹੁਣ ਇਹ ਲੈ ਚੋ ਕੇ ਲਿਆਂਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਆ ਮੈਂ ਕੋ ਦੁੱਧ 8 ਕਿਲੋ, ਇਹ ਵੇਖੋ ਕਿੱਡੀ ਮੈਂ ਆ ਭਾਜੀ। ਆ ਪੂਛ ਚ ਵਾਲ ਚਿੱਟਾ ਹੁੰਦਾ, ਉਹ ਵੀ ਨਹੀਂ ਹੈਗਾ, ਸ਼ਾਹੀ ਵੇਖ ਲਓ।
ਠੀਕ ਹੈ ਜੀ। ਲਓ ਬਾਈ, Z black, pure Z black.
ਹਲੇ ਨਵਾਈ ਧਵਾਈ ਨਹੀਂ ਗਈ ਭਾਜੀ, ਬਿਊਟੀ ਪਾਰਲਰ ਲੱਗਣਾ ਸੀ ਹਜੇ, ਪਰ ਕੋਈ ਕਹਿਣ ਦੇ ਜਾਣਾ ਕਿਤੇ ਤਾਂ ਛੇਤੀ ਛੇਤੀ ਚ ਪਾਤੀ ਏ।
ਠੀਕ ਹੈ, ਠੀਕ ਹੈ ਜੀ।
ਠੀਕ।
8 ਲੀਟਰ ਇੱਕ ਦੁੱਧ।
ਹਾਂਜੀ ਭਾਜੀ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਉਹ ਝੋਟੀ ਦਾ।
ਵੱਡੀ ਮੈਂ ਭਾਜੀ ਪੂਰੀ।
ਤੇ ਇਸ ਟਾਈਮ ਇਹਦੀ ਵੀ ਚਵਾਈ ਹੋ ਕੇ ਤੇ ਫੇਰ ਆਈ ਜੇ, ਤੇ ਕੋਈ ਉਸ ਹਿਸਾਬ ਦਾ ਅੰਦਾਜ਼ਾ ਲਵੇ। ਤੇ 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਹੈ। ਸੂਆ ਕਿੰਨਵਾਂ ਸੂਈ ਆ?
ਸੂਆ ਤੀਜਾ ਜੋ ਭਾਜੀ ਮੈਂ ਦਾ।
ਠੀਕ ਹੈ ਜੀ, ਤੀਜਾ ਸੂਆ ਸੂਈ ਜੇ। ਤੇ
ਇਹਨੂੰ ਭਾਜੀ ਗਾਂਹ ਵੀ ਟੀਕਾ ਲੱਗਾ ਜੇ ਮੈਂ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨੇ ਦੇ ਅੰਦਰ ਬਾਹਰ ਟੀਕੇ ਲੱਗੇ ਨੂੰ ਹੋ ਗਿਆ ਇਹ ਟਾਈਮ। ਸੂਈ ਨੂੰ ਭਾਜੀ 4 ਮਹੀਨੇ ਹੋ ਗਏ ਹੋਣਗੇ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, 4 ਮਹੀਨੇ ਦੇ ਆਸ-ਪਾਸ।
ਐਵੇਂ ਝੂਠ ਮਾਰੀ ਜਾਈਏ, ਮਹੀਨਾ ਹੋਇਆ, 20 ਦਿਨ ਹੋਏ ਆ।
ਨਹੀਂ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ, ਸੱਜਰ ਭਾਜੀ 16 ਕਿਲੋ ਦਾ ਰਿਕਾਰਡ ਜੇ ਮੈਂ ਦਾ।
ਤੇ ਸੱਜਰ ਦਾ ਕਿੰਨਾ ਕੁ ਰਿਕਾਰਡ? ਠੀਕ ਹੈ, ਠੀਕ ਹੈ। ਲਓ ਜੀ, 16 ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ।
ਬਾਕੀ ਚੋ ਚਵਾ ਕੇ ਆਈ, ਗਾਣੀ ਤੱਕ ਦੇਣ ਡਈ ਭਾਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਗੈਪ ਤੇ ਲੱਗਾ ਥਣ।
ਪਿੱਠ ਵੇਖੋ ਮੈਂ ਦੀ ਸ਼ਾਹੀ ਸੂਈ ਬੜੀ ਆ।
ਠੀਕ ਹੈ, ਤੇ ਇਹਦਾ ਮੁੱਲ
ਹਾਂਜੀ, ਇਹਦਾ ਮੁੱਲ ਭਾਜੀ 65,000 ਜੇ, 60 ਦੀ ਦੇ ਦਾਂਗੇ,
ਕਰਦੀ ਅੰਦਰ ਸੱਠੋਂ ਮੈਂ ਕਹਿੰਦਾ।
1000 ਛੱਡ ਦਾਂਗੇ ਭਾਜੀ।
ਠੀਕ ਹੈ। ਲਓ ਬਾਈ ਜੀ, 59,000 ਦੀ ਹੋ ਗਈ ਜੇ। ਇਹਦਾ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਗਾਂ ਬਣੀ ਨੂੰ ਵੀ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂਜੀ,
ਤੇ ਆ ਜਾਓ ਹੁਣ ਬਾਈ ਬਹਿੜ।
ਬਾਕੀ ਭਾਜੀ ਆ ਮੈਂ ਤਾਂ ਪਰਲਾ ਮਗਰਲਾ ਥਣ ਥੋੜਾ ਜਿਹਾ ਭੂਰ ਮਾਰਦਾ ਇਹ, ਖਿੱਲਰ ਕੇ ਹੁੰਦਾ ਇਹ, ਕਿਉਂ ਭਾਜੀ?
ਬੰਦ ਹੋ ਗਈ। ਫੇਰ ਲਾ।
ਅੱਛਾ ਜੀ, ਕਿਹੜਾ ਮਗਰਲਾ?
ਬਾਕੀ ਤੁਹਾਨੂੰ ਪਤਾ ਆਪਾਂ ਦੱਸ ਕੇ ਦੇਣੀ, ਕੋਈ ਵੀਰ ਸਾਈ ਪਾਵੇ ਦੂਰੋਂ ਆ ਕੇ ਕਵੇ ਹਰਮਨ ਇਦਾਂ ਉਦਾਂ, ਪਰਲਾ ਮਗਰਲਾ ਥਣ ਭੂਰ ਮਾਰਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਵਿਕੇ ਨਾ ਵਿਕੇ ਸਾਨੂੰ ਨਹੀਂ ਭਾਜੀ ਕੋਈ ਚੱਕਰ ਹੁੰਦਾ, ਅਸੀਂ ਚੋਈ ਜਾਣੀਆਂ ਹੁੰਦੀਆਂ।
ਲਓ ਜੀ, ਬਿਲਕੁਲ ਸੱਚੀ ਗੱਲ ਆ। ਠੀਕ ਹੈ, ਠੀਕ ਹੈ। ਤੇ ਆ ਵੈੜ ਕਿਵੇਂ ਆ?
ਆ ਵੈੜ ਭਾਜੀ ਦਿਨ 10 ਖੜਦੀ ਏ, ਇਹਦੀ 24 ਕਿਲੋਆਂ ਦੀ ਗਾਰੰਟੀ ਦਿੱਤੀ ਬੰਦੇ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ। 24 ਲੀਟਰ।
ਹਾਂਜੀ, ਬਾਕੀ ਕੋਈ ਵੀਰ ਆਪਣੀ ਸਮਝ ਲਾ ਲੇ ਵੀ ਕਿੰਨਾ ਚੋਣਾ ਵਾ। ਵੇਖ ਲਓ ਵੱਡੀ ਗਾਂ ਜੇ, ਗਰਮੀ ਦੀ ਨਹੀਂ ਪਰਵਾਹ ਇਹਨੂੰ, ਸਿਆਲ ਦੀ ਨਹੀਂ।
ਠੀਕ ਹੈ ਜੀ। ਸੂਆ ਕਿੰਨਵਾਂ ਸੂਣਾ ਨੇ?
ਸੂਆ ਦੂਜਾ ਜੋ ਵੈੜ ਦਾ, ਥਣ ਗੁੱਲ ਵੇਖੋ ਲੱਗਾ।
ਠੀਕ ਹੈ। ਲਓ ਜੀ, ਕ੍ਰਾਸ ਦੇ ਵਿੱਚ ਆ ਗਈ।
ਸਾਈਡ ਤੇ ਕਰਦੇ।
ਲਓ ਬਾਈ ਜੀ, ਕ੍ਰਾਸ ਦੇ ਵਿੱਚ ਆ ਗਈ ਆ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਦੇਖੋ ਭਾਜੀ ਫੇਸ ਕੁਆਲਿਟੀ,
ਤੇ 24 ਲੀਟਰ ਬਾਈ ਕਹਿੰਦਾ ਗਰੰਟੀ ਦਾ ਦੁੱਧ ਤੇ ਆਈ ਆ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ।
ਵੱਡੀ ਵੈੜ ਭਾਜੀ।
ਤੇ ਕਰੋ ਚੈੱਕ, ਦਿਨ ਵੀ ਅਜੇ 10 ਲੈ ਜੂਗੀ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਦੇ ਬਹੁਤ ਹੀ ਜ਼ਿਆਦਾ ਵਾ ਤੇ ਅਜੇ 10 ਦਿਨਾਂ 'ਚ ਬਹੁਤ ਹੀ ਜ਼ਿਆਦਾ ਚੰਗਾ ਬਣਾ ਲੈਣਾ ਨੇ। ਕਰੋ ਜੀ ਚੈੱਕ, ਤੇ ਥਣ ਥੁਣ ਵੀ ਐਨ ਗਿੱਠ ਗਿੱਠ ਤੇ ਲੱਗਾ ਜੀ। ਬਾਕੀ ਨਾੜਾਂ ਨੂੜਾਂ ਵੀ ਚੱਡੇ ਦੇ ਬਹੁਤ ਹੀ ਚੰਗੀਆਂ ਆ ਗਈਆਂ।
ਗਾੜੀਆਂ ਮਿਲਕ ਵੈਨ ਵਿਖਾ ਜੱਗੇ ਵੀਰ ਮਾੜੀ ਜੀ।
ਲਓ ਬਾਈ ਜੀ, ਥਣ ਥੁਣ ਕਰੋ ਚੈੱਕ, ਐਨ ਗਿੱਠ ਗਿੱਠ ਤੇ ਲੱਗਾ।
ਮਿਲਕ ਵੈਨ ਵੇਖ ਆਉਂਦੀ ਵੀਰ, ਵੱਡੀ ਗਾਂ ਆ ਪੂਰੀ।
ਲਓ ਬਾਈ ਜੀ, ਕਰੋ ਚੈੱਕ। ਤੇ 24 ਲੀਟਰ ਦੁੱਧ ਇਹਨੇ ਪਹਿਲਾਂ ਨੇ ਭਰਿਆ ਵਾ ਕਿ ਐਤਕੀ ਕੱਢੂਗੀ?
ਪਹਿਲਾਂ ਨੇ ਭਰਿਆ ਭਾਜੀ, ਐਰਕਾ ਦੇ ਭਾਵੇਂ ਵਾਧੀ ਚਵਾਵੇ, ਇਹ ਦਿਨ 10 12 ਖੜਦੀ ਤਾਂ ਨਹੀਂ ਤੱਕ ਦੇਣ ਡਈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਇਹਦਾ ਕਰਨ ਨੂੰ ਭਾਵੇਂ 65 ਕਰ ਲਈਏ, 60 ਕਰ ਲਈਏ, ਜਿਹੜੀ ਹਾਂ ਨਾ ਵੈੜ ਦੇਣੀ ਆ ਨਾ ਬਿਲਕੁਲ ਜਾਇਜ਼ ਤੇ ਭਾਅ ਨਾ 48,000 ਚੋਂ 100-200 ਰੁਪਇਆ ਛੱਡਾਂਗੇ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, 48,000 ਚ 100-200 ਰੁਪਇਆ ਬਾਈ ਕਹਿੰਦਾ ਜੇ ਛੋਟ ਹੀ ਕਰਾਂਗੇ।
ਵੇਖ ਲਓ ਮਿਲਦੀ ਨਹੀਂ, ਪੂਰੀ ਵੱਡੀ ਵੈੜ ਆ, ਥਣ ਗੁੱਲ ਵੇਖ ਲਓ ਲੱਗਾ ਚਵਾਈ ਵਾਲਾ।
ਬਾਕੀ 24 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ। ਤੇ ਆਹ ਵੈੜ ਕਿਵੇਂ ਆ?
ਆ ਚੋਗੀ ਵੱਛੀ ਆ ਭਾਜੀ, 17-18 ਦਿਨਾਂ ਦੀ ਸੂਈ ਆ।
ਅੱਛਾ ਜੀ, ਅੱਛਾ ਜੀ,
ਵੱਛੀ ਦੇ ਮਗਰ ਜਰਸੀ ਮੇਰੇ ਫੋਨ 'ਚ ਵੀਡੀਓ ਬਣੀ, ਘਰ ਵਾਲਿਆ ਹਾਸੇ ਬਹਾਨੇ ਕਹਿਦਾ ਵੀ 6000 ਦੀ ਵੱਛੀ ਰੱਖ ਲੈਨੇ ਆ, ਤੇ ਸੌਦਾ ਹੋ ਜਾ ਉਹਨਾਂ 6000 ਦੀ ਵੱਛੀ ਰੱਖ ਲਈ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਦੁੱਧ ਕੋ?
ਦੁੱਧ ਤੇਰੇ ਕੋਲ ਭਾਈ ਹੋਊਗਾ 14 ਕਿਲੋ।
ਅੱਛਾ ਜੀ,
ਚੋ ਕੇ ਆਈ ਹੁਣ, ਚਵਾਈ ਹੋਈ ਹੁਣ 10 ਵਜੇ ਦਾ ਟਾਈਮ ਹੋਇਆ, ਇਹ ਸਵੇਰੇ 6:30 ਵਜੇ ਦੀ ਚਵਾਈ ਹੋਈ।
ਠੀਕ ਹੈ, ਠੀਕ ਹੈ ਜੀ,
ਇਹਦੇ ਆਪਾਂ ਪਾਉਣੀ ਨਹੀਂ ਸੀ, ਤੁਸੀਂ ਜੱਗੇ ਭਾਈ ਕਿਹਾ ਮਾਸਾ ਰੌਣਕ ਜੀ ਕਰ ਦਈਏ।
ਆਹੋ ਜੀ।
ਠੀਕ ਹੈ, ਠੀਕ ਹੈ। ਚਲੋ ਜੀ, ਚੱਡਾ ਚੁੱਡਾ ਇਹਦਾ ਵੀ ਚੰਗਾ ਤੇ 14 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਹੈ ਵੀ ਕ੍ਰਾਸ ਦੇ ਵਿੱਚ, ਜਿਹਦੇ ਥਣ ਥੁਣ ਬੜਾ ਚੰਗਾ ਲੱਗਾ।
ਚੋਣ ਮੈਂ ਨਾ ਲੱਗੀ ਭਾਜੀ ਕਿਤੇ ਇੱਕ ਨੰਬਰ ਵੈੜ। ਆਹ ਵੇਖੋ ਠੰਡੀ ਵੇਖੋ, ਆਹ ਵੇਖੋ
ਤੇ ਬਾਕੀ ਸੀਲੀਆਂ ਸੂਲੀਆਂ ਵੀ ਚੈੱਕ
ਪਾਣੀ
ਜੈਂ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ ਇਹਨੂੰ।
ਕਰ ਸਕਦੇ ਤੁਸੀਂ। ਪਹਿਲਾ ਹੀ ਸੂਆ ਸੂਈ ਆ ਤੇ ਸਿੰਗ ਜ਼ਰੂਰ ਆ ਗਿਆ ਕਰਮ ਵਾਲੀ ਦੇ। ਬਾਕੀ ਦੁੱਧ ਤੇ ਬਹੁਤ ਹੀ ਚੰਗੀ ਆ।
ਸੁੱਖੂ ਕਹਿੰਦਾ ਸੀ।
ਇਹਦਾ ਮੁੱਲ ਕੀ ਕਰਨਾ ਫਿਰ?
ਇਹ ਵੱਛੀ ਦਾ ਬੱਚਾ ਹੁੰਦਾ ਭਾਈ 40 45 ਜੋ ਮਰਜ਼ੀ ਮੰਗੀ ਜਾਈਏ।
ਹਾਂਜੀ,
ਹੁਣ ਤੇ ਵੇਖੋ ਨਿੰਬੂ ਵਾਂਗੂ ਨਿਚੜੀ ਆ ਇਹ ਭਾਜੀ, ਹੁਣ ਤੇ 15-16 ਹਜ਼ਾਰ ਦੀ ਜਾਪਣ ਡਈ ਸਾਰੀ।
ਠੀਕ ਹੈ ਜੀ।
ਤੇ ਸ਼ਾਮਾਂ ਨੂੰ 5 ਵਜੇ ਵੀਰ ਕੋਲ ਮੈਨੂੰ ਵੀਡੀਓ ਕਾਲ ਆਵੇ, ਦੋ ਟਾਈਮ ਵੀਡੀਓ ਕਾਲ ਤੇ ਚਵਾ ਦਾਂਗੇ, ਤੀਜੇ ਟਾਈਮ ਅਗਲੇ ਦੇ ਘਰ ਘੱਲਾਂਗੇ।
ਅੱਛਾ ਜੀ,
7 ਕਿਲੋ ਦੁੱਧ ਦਊਗੀ ਤੇ ਰੱਖ ਲੈਂਦੇ, ਫਿਰ ਉਸੇ ਗੱਡੀ 'ਚ ਲੱਦ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਕੀ ਮੁੱਲ ਹੋਣਾ ਇਹਦਾ ਫਿਰ?
ਇਹ ਭਾਈ 32,000 ਦੀ ਦਵਾਂਗੇ ਆਪਾਂ ਹੁਣ।
ਅੱਛਾ ਜੀ, ਮਾਨ ਤਾਨ
ਹਾਂਜੀ, ਕਰ ਦਾਂਗੇ, ਦੋ ਹੋਰ ਛੱਡੀਏ 30 ਦੀ ਦੇ ਦਾਂਗੇ ਭਾਜੀ।
ਠੀਕ ਹੈ। ਲਓ ਜੀ, 30,000 ਦੀ।
ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਕਰ ਦਾਂਗੇ, ਪਰ ਵੱਛੀ ਬੜੀ ਭਾਜੀ ਆ, ਠੰਡੀ ਵੇਖੋ, ਚਵਾ ਵੇਖੋ।
ਬਾਕੀ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗੀਆਂ ਆ ਗਈਆਂ ਵਾ।
ਇਹ ਲਿਆਂਦੀ ਭਾਜੀ ਆਪਾਂ ਜ਼ਿਆਦਾ ਘਰ ਰੱਖਣ ਲਈ ਆ, ਕਿਉਂਕਿ ਗਰਮੀਆਂ ਦੇ ਵਪਾਰੀ ਭਰਾ ਆਉਂਦੇ, ਚਾਹ ਪਾਣੀ ਦਹੀਂ ਲੱਸੀ ਤੁਰਿਆ ਰਹਿੰਦਾ।
ਅੱਛਾ ਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ,
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ।
ਬਾਕੀ ਇਹੋ ਬੇਨਤੀ ਹੁੰਦੀ ਆ ਆਪਣੀ ਹਰ ਵੀਡੀਓ 'ਚ, ਆਪਣਾ ਮਾਲ ਹੈ ਸਾਰਾ ਸੂਇਆ ਸਵਾਇਆ, ਚੋਟ ਚੋਰ ਦੋ ਚਾਰ ਟਾਈਮ ਚੋ ਖੜੋ।
ਠੀਕ ਹੈ ਜੀ।
ਹਾਂਜੀ।
ਲਓ।